27 ਜੂਨ ਨੂੰ ਸਰਦਾਰ ਜੀ 2 ਰਿਲੀਜ਼ ਹੋਣੀ ਸੀ ਤੇ ਬਾਲੀਵੁੱਡ ਤੋਂ ਲੈ ਕੇ ਪੋਲੀਵੁੱਡ ਤੱਕ ਲੋਕਾਂ ਦੇ ਬਿਆਨ ਆਣੇ ਸ਼ੁਰੂ ਹੋ ਗਏ ਸਨ। ਕੁਝ ਲੋਕ Diljit Dosanjh ਦੇ ਹੱਕ 'ਚ ਆਏ, ਕੁਝ ਲੋਕ ਵਿਰੋਧ 'ਚ ਆਏ। ਲੇਕਿਨ ਤੁਹਾਨੂੰ ਸੋਸ਼ਲ ਮੀਡੀਆ ਰਾਹੀਂ ਪਤਾ ਲੱਗ ਗਿਆ ਹੋਵੇਗਾ ਕਿ Diljit Dosanjh ਦੀ ਫਿਲਮ ਕਿੰਨੀ ਹਿੱਟ ਗਈ ਹੈ, ਕਿਉਂਕਿ Diljit Dosanjh ਦੀ ਜਿਹੜੀ ਇਹ ਫਿਲਮ ਸੀ ਸਰਦਾਰ ਜੀ 2, ਇਹ ਇੰਡੀਆ ਦੇ ਵਿੱਚ ਬੈਨ ਹੋਈ, ਲੇਕਿਨ ਵਿਦੇਸ਼ਾਂ ਦੇ ਵਿੱਚ ਇਹ ਫਿਲਮ ਰਿਲੀਜ਼ ਹੋਈ, ਜਿਸ ਨੇ ਕਿ ਕਾਫੀ ਬਿਜ਼ਨਸ ਕੀਤਾ। ਹੁਣ ਉਸ ਤੋਂ ਬਾਅਦ Border 2, ਜਿਹੜੀ ਕਿ Diljit Dosanjh ਦੀ ਸਰਦਾਰ ਜੀ 2 ਫਿਲਮ ਤੋਂ ਬਾਅਦ ਰਿਲੀਜ਼ ਹੋਣੀ ਸੀ, ਉਸ ਦਾ ਜਿਹੜਾ ਅੱਜ ਛੋਟੀ ਜਿਹੀ ਵੀਡੀਓ ਜਿਹੜੀ ਹੈ ਅੱਜ Diljit Dosanjh ਨੇ ਆਪਣੇ ਪੇਜ ਦੇ ਉੱਤੇ ਪਾਈ, ਜਿਸ ਨਾਲ ਕਿ ਲੋਕ ਕਹਿ ਰਹੇ ਸਨ ਪਹਿਲੇ ਕਿ ਸਰਦਾਰ ਜੀ 2 ਤੋਂ ਬਾਅਦ ਜਿਹੜਾ Diljit Dosanjh ਨੂੰ ਉਸ ਮੂਵੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇਗਾ, Border 2 ਦੇ ਵਿੱਚੋਂ। ਲੇਕਿਨ Diljit Dosanjh ਨੇ ਇਹ ਵੀਡੀਓ ਪਾ ਕੇ ਇਸ ਗੱਲ ਤੇ ਮੋਹਰ ਲਗਾ ਦਿੱਤੀ ਹੈ ਅੱਜ ਕਿ Border 2 ਦੇ ਵਿੱਚ ਉਹ ਜ਼ਰੂਰ ਮੌਜੂਦ ਹਨ, ਬਾਕੀ ਕੋਈ ਹੈ ਜਾਂ ਨਹੀਂ ਹੈ ਉਸ ਦੀ ਪੁਸ਼ਟੀ ਜਿਹੜੀ ਹੈ ਉਹ ਬਾਅਦ ਦੇ ਵਿੱਚ ਹੋਵੇਗੀ। ਲੇਕਿਨ ਇਸ ਗੱਲ ਦੀ ਪੁਸ਼ਟੀ ਹੋ ਚੁੱਕੀ ਹੈ ਕਿ Diljit Dosanjh ਹੁਣ Border 2 ਦੇ ਵਿੱਚ ਨਜ਼ਰ ਆਉਣਗੇ, ਜੋ ਕਿ ਪੰਜਾਬੀਆਂ ਦੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ।